ਅੱਜ ਪੰਜਾਬ ਰੋਡਵੇ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਟਰਾਂਸਪੋਰਟ ਮੰਤਰੀ ਨੇ ਜੋ ਮੀਟਿੰਗ ਬੁਲਾਈ ਸੀ ਉਹਨਾਂ ਨੇ ਮੀਟਿੰਗ ਕੀਤੀ ਗਈ ਉਹਨਾਂ ਦੇ ਦਫ਼ਤਰ ਵਿਖੇ ਸੋ ਉਸ ਮੀਟਿੰਗ ਵਿੱਚ ਲਗਭਗ ਬਹੁਤ ਹੀ ਵਧੀਆ ਮਾਹੌਲ 'ਚ ਮੀਟਿੰਗ ਹੋਈ ਤੇ ਕੁਝ ਮੰਗਾ ਤੇ ਜਿਹੜੀ ਉਹ ਸਹਿਮਤੀ ਬਣੀ ਆ ਸੋ ਜਿਵੇਂ ਕਿ ਮੁਲਾਜ਼ਮਾਂ ਦੀ ਲੰਮੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀ ਕਿ ਸਾਡੇ ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਬਣਾਈ ਜਾਵੇ ਸੋ ਅੱਜ ਇਸ ਗੱਲ ਤੇ ਸਹਿਮਤੀ ਬਣੀ ਆ ਕਿ ਪਾਲਿਸੀ ਬਣਾ ਲਈ ਗਈ ਆ ਉਹ ਪਾਲਿਸੀ ਜਿਹੜੀ ਆ ਉਹ ਕੱਲ ਨੂੰ ਆ ਪੰਜਾਬ ਦੇ ਪਸੂਨਲ ਵਿਭਾਗ ਨੂੰ ਭੇਜ ਦਿੱਤੀ ਜਾਏਗੀ ਤੇ ਉਹ ਸੰਬ ਅਗਲੀ ਮੀਟਿੰਗ ਜਿਹੜੀ ਹੋਵੇ ਤੋਂ ਭਾਗ ਦੇ ਵਿੱਤ ਮੰਤਰੀ ਤੋਂ ਔਰ 9 ਤਰੀਕ ਨੂੰ ਜਿਹੜੀ ਬੁੱਧਵਾਰ ਦੀ ਮੀਟਿੰਗ ਤੈਅ ਕਰਾ ਲਈ ਗਈ ਆ ਨਾਲ ਦੀ ਨਾਲ ਹੀ ਐਡਵੋਕੇਟ ਜਨਰਲ ਨਾਲ ਕਿਉਂਕਿ ਐਡਵੋਕੇਟ ਜਨਰਲ ਪੁਰਾਣੇ ਬਦਲ ਚੁੱਕੇ ਨੇ ਨਵੇਂ ਐਡਵੋਕੇਟ ਜਨਰਲ ਨਾਲ ਵੀ 9 ਤਰੀਕ ਨੂੰ ਮੀਟਿੰਗ ਤੈਅ ਕਰਾਈ ਗਈ ਆ ਸੋ ਉਸ ਸੰਬੰਧੀ ਜਿਹੜਾ ਪਾਲਿਸੀ ਸੰਬੰਧੀ ਸਾਨੂੰ ਜਿਹੜਾ ਡਾਊਟ ਸੀ ਕੀ ਪਾਲਿਸੀ ਕੈਬਨਟ ਚ ਜਾਊ ਜਾਂ ਨਾ ਜੋ ਡੇਰ ਹੋਊਗੀ ਉਸ ਬੰਦੀ ਅੱਜ ਕਲੀਅਰ ਹੋ ਗਿਆ ਦੂਸਰੀ ਗੱਲ ਸੀ ਕਿ ਵੱਡੀ ਬੱਸਾਂ ਜਿਹੜੀਆਂ ਨੇ ਉਹ ਕਿਲੋਮੀਟਰ ਸਕੀਮ ਸਰਕਾਰ ਪਾਉਣ ਜਾ ਰਹੀ ਸੀ ਆਪਣੀਆਂ ਬੱਸਾਂ ਨਹੀਂ ਸੀ ਪਾਰੀ ਉਸ ਗੱਲ ਤੇ ਸਹਿਮਤੀ ਬਣੀ ਆ ਕਿ ਪਹਿਲਾਂ ਆਪਣੀਆਂ 862 ਬੱਸਾਂ ਪਾਈਆਂ ਜਾਣਗੀਆਂ ਕੋਈ ਵੀ ਕਿਲੋਮੀਟਰ ਬੱਸ ਨਹੀਂ ਪਾਈ ਜੀਗੀ ਉਸ ਚੀਜ਼ ਤੇ ਰੋਕ ਲਾਈਗੀ ਸਰਕਾਰ ਵੱਲੋਂ ਸੋ ਤੀਸਰੀ ਮੰਗ ਸੀ ਸਾਡੀ ਕਿ ਜਿਹੜੇ ਮੁਲਾਜ਼ਮਾਂ ਦੀ ਤਨਖਾਹ ਕੱਟਿਆ ਉਹਨਾਂ ਮੁਲਾਜ਼ਮਾਂ ਨੂੰ ਤਨਖਾਹ ਵਾਧਾ ਦਿੱਤਾ ਜੀ ਸੋ ਪੀਆਰਟੀਸੀ ਦੇ ਵਿੱਚ ਕੁਝ ਮੁਲਾਜ਼ਮਾਂ ਨੂੰ ਤਨਖਾਹ ਵਾਧਾ 10% ਦਿੱਤਾ ਗਿਆ ਸੀ ਪਣ ਬਸਟ 5% ਸੀ ਉਹ ਬਰਾਬਰ ਕਰਨ ਦੀ ਸਹਿਮਤੀ ਮਿਲੀ ਹੈ ਕਿ 10% ਉਹਨਾਂ ਨੂੰ ਵੀ ਦਿੱਤਾ ਜਾਏਗਾ ਸੋ ਨਾਲ ਦੀ ਨਾਲ ਜਿਹੜੇ ਮੁਲਾਜ਼ਮਾਂ ਸਾਡੇ ਰਿਪੋਰਟਾਂ ਹੋਈਆਂ ਘਰੇ ਬੈਠੇ ਆ ਪੀ ਰਿਜੈਕਟ ਵਾਲੇ ਜਾਂ ਹੋਰ ਉਹ ਪਿਛਲੀਆਂ ਹਦਾਇਤਾਂ ਹੋਈਆਂ ਸੀ ਉਹਨਾਂ ਨੂੰ ਲਾਗੂ ਕਰਦੇ ਹੋਏ ਉਹ ਮੁਲਾਜ਼ਮਾਂ ਨੂੰ ਬਹਾਲ ਕਰਨ ਨੂੰ ਵਾਸਤੇ ਪੀਆਰਟੀਸੀ ਦੇ ਕਰਮਚਾਰੀਆਂ ਨੂੰ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਤੇ ਨਾਲ ਦੀ ਨਾਲ ਪਣਵਸ ਦੇ ਅਧਿਕਾਰੀਆਂ ਨੂੰ ਦੇਸ਼ ਦੇ ਦਿੱਤੇ ਗਿਆ ਕਿ ਉਹ ਜਲਦੋ ਜਲਦ ਬਹਾਲ ਕਰ ਦਿੱਤੇ ਜਾਣ ਕਿ 9 ਤਰੀਕ ਤੋਂ ਪਹਿਲਾਂ ਪਹਿਲਾਂ ਉਹ ਵੀ ਮਸਲਾ ਜਿਹੜਾ ਹੱਲ ਹੋਣ ਦੀ ਆਸ ਹੈ ਸੋ ਨਾਲ ਦੀ ਨਾਲ ਜਿਹੜੇ ਮੁਲਾਜ਼ਮਾਂ ਦੀ ਮੌਤ ਹੋਈ ਸੀ ਉਹਨਾਂ ਮੁਲਾਜ਼ਮਾਂ ਦੇ ਜਿਹੜੇ ਵਾਰਿਸ ਨੇ ਜਾਂ ਪਰਿਵਾਰ ਦੇ ਜਿਹੜੇ ਜੀ ਨੇ ਉਹਨਾਂ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਦੇਣ ਵਾਸਤੇ ਮੰਤਰੀ ਸਾਹਿਬ ਨੇ ਜਿਹੜੀ ਹਾਮੀ ਭ ਉਸੀ ਉਹਨਾਂ ਦੀਆਂ ਲਿਸ਼ਟਾਂ ਬਣਾ ਕੇ ਲਿਆਓ ਤੇ ਜਿਹੜੇ ਠੇਕੇਦਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸਾਡੀ ਲੁੱਟ ਕੀਤੀ ਜਾ ਰਹੀ ਸੀ ਉਹਦੇ ਤੇ ਕਾਰਵਾਈ ਸੰਬੰਧੀ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਾਉਣ ਸੰਬੰਧੀ ਐਸ ਐਸ ਪੀ ਚੰਡੀਗੜ੍ਹ ਨੂੰ ਅਰਜ਼ੀ ਦਿੱਤੀ ਗਈ ਆ ਤੇ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੋ ਨਾਲ ਦੀ ਨਾਲ ਜਿਹੜੇ ਨਵੇਂ ਠੇਕੇਦਾਰ ਆਏ ਨੇ ਜਾਂ ਕਹਿ ਸਕਦੇ ਮੌਜੂਦਾ ਤਨਖਾਹਾਂ 'ਵਾਂ ਪਾ ਰਹੇ ਉਹਨਾਂ ਨੂੰ ਜਿਹੜੀਆਂ ਕਟੌਤੀਆਂ ਕੀਤੀਆਂ ਜਾਂਦੀਆਂ ਉਹ ਸੰਬੰਧੀ ਸਪਸ਼ਟ ਕੀਤਾ ਗਿਆ ਕਿ ਹਰ ਮਹੀਨੇ ਜਿਹੜੇ ਤਨਖਾਹਾਂ ਦੇ ਬਿੱਲ ਨੇ ਉਹ ਨੋਟਿਸ ਬੋਰਡਾਂ ਤੇ ਲਾਏ ਜਾਣਗੇ ਤੇ ਸਪਸ਼ਟ ਕੀਤਾ ਜਾਏਗਾ ਕਿ ਤਨਖਾਹ ਜਿਹੜੀ ਆ ਉਹ ਕਿੰਨੀ ਮੁਲਾਜ਼ਮਾਂ ਨੂੰ ਰਿਲੀਜ਼ ਹੋਈ ਤੇ ਉਹਦੇ ਖਾਤੇ 'ਚ ਕਿੰਨੀ ਪਾਈ ਗਈ ਆ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਫਿਲਹਾਲ ਜਥੇਬੰਦੀ ਵੱਲੋਂ ਜਿਹੜੇ ਆਪਣੇ ਪ੍ਰੋਗਰਾਮ ਰਿਕੇ ਸੀ ਜਿੰਦੇ ਵਿੱਚ 7, 8 ਤੇ 9 ਤਰੀਕ ਦੀ ਹੜਤਾਲ ਸੀ ਉਹ ਪ੍ਰੋਗਰਾਮਾਂ ਨੂੰ ਪੋਸਟਪੋਨ ਕੀਤਾ ਗਿਆ 9 ਤਰੀਕ ਨੂੰ ਮੀਟਿੰਗ ਕਰਾਂਗੇ ਉਸ ਪਰੰਤ ਆਪਣੀ ਮੀਟਿੰਗ ਕਰਕੇ ਅਗਲਾ ਫੈਸਲਾ ਲਿਆ ਜਾਏਗਾ। ਸੋ ਅਸੀਂ ਆਸ ਕਰਦੇ ਹਾਂ ਕਿ ਸਰਕਾਰ 9 ਤਰੀਕ ਨੂੰ ਕਿਉਂਕਿ ਜਿਵੇਂ ਪਾਲਿਸੀ ਬਣ ਕੇ ਕੈਬਨਿਟ 'ਚ ਜਾਣ ਵਾਸਤੇ ਤਿਆਰ ਹੈ ਤੇ 9 ਤਰੀਕ ਨੂੰ ਜਿਹੜੇ ਸਾਡੇ ਵਿੱਤ ਜੋ ਜੁੜਾ ਵਾ ਉਹ ਰੂਪ ਦਿਖਾਇਆ ਜਾਊਗਾ ਕਿ ਪੋਜ਼ਿਟਿਵ ਤਰੀਕੇ ਨਾਲ ਉਹ ਵੀ ਸਾਡੀ ਪਾਲਿਸੀ ਨੂੰ ਪਾਸ ਕਰਨ ਵਾਲੇ ਪਾਸੇ ਚੱਲਣਗੇ ਤੇ ਜਲਦ ਮੁਲਾਜ਼ਮਤ ਹੱਲ ਨਿਕਲੇਗਾ ਸੋ ਅਸੀਂ ਇਸ ਉਮੀਦ ਦੇ ਨਾਲ ਆਪਣੀ ਹੜਤਾਲ ਜਿਹੜੀ ਉਹ ਪੋਸਟਪੋਨ ਕੀਤੀ ਆ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਗਲਾ ਫੈਸਲਾ 9 ਤਰੀਕ ਤੋਂ ਬਾਅਦ ਕੀਤਾ ਜਾਏਗਾ